ਸਤਿ ਸ਼੍ਰੀ ਅਕਾਲ ਜੀ, ਮੈਂ ਫਾਇਰ ਆਫੀਸਰ ਹਰਪ੍ਰੀਤ ਸਿੰਘ ਸਰਹੰਦ ਫਤਿਹਗੜ੍ਹ ਸਾਹਿਬ। ਅੱਜ ਦੇ ਮਾਹੌਲ ਦੇ ਅਕੋਰਡਿੰਗ ਆਪਾਂ ਆਪਣੇ ਫਾਇਰ ਦੇ ਮੁਲਾਜ਼ਮਾਂ ਨੂੰ ਸੁਚੇਤ ਕੀਤਾ ਹੈ ਤੇ ਡੀਸੀ ਮੈਡਮ ਦੇ ਆਦੇਸ਼ਾਂ ਦੇ ਪਾਲਣਾ ਕਰਦੇ ਹੋਏ ਆਪਣੇ ਸਟਾਫ ਨੂੰ ਜਾਗਰੂਕ ਕੀਤਾ ਗਿਆ ਕਿ ਜੋ ਦੇਸ਼ ਦੇ ਮਾਹੌਲ ਬਣੇ ਆ, ਇਹਦੀ ਪਾਲਣਾ ਕੀਤੀ ਜਾਵੇ ਆਪਣੇ ਅਕੋਰਡਿੰਗ ਫਾਇਰ ਦੇ, ਤੇ ਜਿੱਦਾਂ ਵੀ ਕੋਈ ਵਾਰਦਾਤ ਹੁੰਦੀ ਹੈ ਤੇ ਪਹਿਲ ਦੇ ਆਧਾਰ ਤੇ ਇਸ ਚੀਜ਼ ਨੂੰ ਮੱਦੇਨਜ਼ਰ ਰੱਖਿਆ ਜਾਵੇ ਤੇ ਚੌਵੀ ਆਵਰ ਸਰਵਿਸ ਸਾਡੀ ਹਰ ਵੇਲੇ ਚਾਲੂ ਹੈ ਤੇ ਜੇ ਕਿਸੇ ਵੀ ਥਾਂ ਤੇ ਕੋਈ ਅਣਸੁਖਾਵੀਂ ਘਟਨਾ ਹੁੰਦੀ ਹੈ ਤੇ ਸਾਨੂੰ ਜ਼ੀਰੋ ਇੱਕ ਸੱਤ ਤਿੰਨ ਤਿੰਨ ਦੋ ਦੋ ਚਾਰ ਇੱਕ ਜ਼ੀਰੋ ਇੱਕ ਤੇ ਕਾਲ ਕੀਤੀ ਜਾਵੇ।
ਮੁਲਾਜ਼ਮਾਂ ਨੂੰ ਕਿੱਦਾਂ ਦੇ ਆਦੇਸ਼ ਦਿੱਤੇ ਗਏ ਨੇ ਜੀ?
ਮੁਲਾਜ਼ਮਾਂ ਨੂੰ ਇਸ ਬਾਰੇ ਸਾਰਾ ਜਾਣਕਾਰੀ ਦਿੱਤੀ ਗਈ ਹੈ ਕਿ ਜਿੱਦਾਂ ਵੀ ਕੋਈ ਹੁੰਦੀ ਹੈ, ਕੋਈ ਘਟਨਾ ਹੁੰਦੀ ਹੈ ਤੇ ਅਸੀਂ ਚੌਵੀ ਘੰਟੇ ਆਪਾਂ ਫੋਨ ਤੇ ਪਹਿਲੀ ਬੈਲ ਤੇ ਫੋਨ ਅਟੈਂਡ ਕੀਤਾ ਜਾਵੇ, ਹਰ ਵੇਲੇ ਤਿਆਰ ਬਰ ਤਿਆਰ ਰਹਿਣਾ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਫਾਇਰ ਆਫੀਸਰ ਹਰਪ੍ਰੀਤ ਸਿੰਘ ਸਰਹੰਦ ਫਤਿਹਗੜ੍ਹ ਸਾਹਿਬ। ਅੱਜ ਦੇ ਮਾਹੌਲ ਦੇ ਅਕੋਰਡਿੰਗ ਆਪਾਂ ਆਪਣੇ ਫਾਇਰ ਦੇ ਮੁਲਾਜ਼ਮਾਂ ਨੂੰ ਸੁਚੇਤ ਕੀਤਾ ਹੈ ਤੇ ਡੀਸੀ ਮੈਡਮ ਦੇ ਆਦੇਸ਼ਾਂ ਦੇ ਪਾਲਣਾ ਕਰਦੇ ਹੋਏ ਆਪਣੇ ਸਟਾਫ ਨੂੰ ਜਾਗਰੂਕ ਕੀਤਾ ਗਿਆ ਕਿ ਜੋ ਦੇਸ਼ ਦੇ ਮਾਹੌਲ ਬਣੇ ਆ, ਇਹਦੀ ਪਾਲਣਾ ਕੀਤੀ ਜਾਵੇ ਆਪਣੇ ਅਕੋਰਡਿੰਗ ਫਾਇਰ ਦੇ, ਤੇ ਜਿੱਦਾਂ ਵੀ ਕੋਈ ਵਾਰਦਾਤ ਹੁੰਦੀ ਹੈ ਤੇ ਪਹਿਲ ਦੇ ਆਧਾਰ ਤੇ ਇਸ ਚੀਜ਼ ਨੂੰ ਮੱਦੇਨਜ਼ਰ ਰੱਖਿਆ ਜਾਵੇ ਤੇ ਚੌਵੀ ਆਵਰ ਸਰਵਿਸ ਸਾਡੀ ਹਰ ਵੇਲੇ ਚਾਲੂ ਹੈ ਤੇ ਜੇ ਕਿਸੇ ਵੀ ਥਾਂ ਤੇ ਕੋਈ ਅਣਸੁਖਾਵੀਂ ਘਟਨਾ ਹੁੰਦੀ ਹੈ ਤੇ ਸਾਨੂੰ ਜ਼ੀਰੋ ਇੱਕ ਸੱਤ ਤਿੰਨ ਤਿੰਨ ਦੋ ਦੋ ਚਾਰ ਇੱਕ ਜ਼ੀਰੋ ਇੱਕ ਤੇ ਕਾਲ ਕੀਤੀ ਜਾਵੇ।
ਮੁਲਾਜ਼ਮਾਂ ਨੂੰ ਕਿੱਦਾਂ ਦੇ ਆਦੇਸ਼ ਦਿੱਤੇ ਗਏ ਨੇ ਜੀ?
ਮੁਲਾਜ਼ਮਾਂ ਨੂੰ ਇਸ ਬਾਰੇ ਸਾਰਾ ਜਾਣਕਾਰੀ ਦਿੱਤੀ ਗਈ ਹੈ ਕਿ ਜਿੱਦਾਂ ਵੀ ਕੋਈ ਹੁੰਦੀ ਹੈ, ਕੋਈ ਘਟਨਾ ਹੁੰਦੀ ਹੈ ਤੇ ਅਸੀਂ ਚੌਵੀ ਘੰਟੇ ਆਪਾਂ ਫੋਨ ਤੇ ਪਹਿਲੀ ਬੈਲ ਤੇ ਫੋਨ ਅਟੈਂਡ ਕੀਤਾ ਜਾਵੇ, ਹਰ ਵੇਲੇ ਤਿਆਰ ਬਰ ਤਿਆਰ ਰਹਿਣਾ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਫਾਇਰ ਆਫੀਸਰ ਹਰਪ੍ਰੀਤ ਸਿੰਘ ਸਰਹੰਦ ਫਤਿਹਗੜ੍ਹ ਸਾਹਿਬ। ਅੱਜ ਦੇ ਮਾਹੌਲ ਦੇ ਅਕੋਰਡਿੰਗ ਆਪਾਂ ਆਪਣੇ ਫਾਇਰ ਦੇ ਮੁਲਾਜ਼ਮਾਂ ਨੂੰ ਸੁਚੇਤ ਕੀਤਾ ਹੈ ਤੇ ਡੀਸੀ ਮੈਡਮ ਦੇ ਆਦੇਸ਼ਾਂ ਦੇ ਪਾਲਣਾ ਕਰਦੇ ਹੋਏ ਆਪਣੇ ਸਟਾਫ ਨੂੰ ਜਾਗਰੂਕ ਕੀਤਾ ਗਿਆ ਕਿ ਜੋ ਦੇਸ਼ ਦੇ ਮਾਹੌਲ ਬਣੇ ਆ, ਇਹਦੀ ਪਾਲਣਾ ਕੀਤੀ ਜਾਵੇ ਆਪਣੇ ਅਕੋਰਡਿੰਗ ਫਾਇਰ ਦੇ, ਤੇ ਜਿੱਦਾਂ ਵੀ ਕੋਈ ਵਾਰਦਾਤ ਹੁੰਦੀ ਹੈ ਤੇ ਪਹਿਲ ਦੇ ਆਧਾਰ ਤੇ ਇਸ ਚੀਜ਼ ਨੂੰ ਮੱਦੇਨਜ਼ਰ ਰੱਖਿਆ ਜਾਵੇ ਤੇ ਚੌਵੀ ਆਵਰ ਸਰਵਿਸ ਸਾਡੀ ਹਰ ਵੇਲੇ ਚਾਲੂ ਹੈ ਤੇ ਜੇ ਕਿਸੇ ਵੀ ਥਾਂ ਤੇ ਕੋਈ ਅਣਸੁਖਾਵੀਂ ਘਟਨਾ ਹੁੰਦੀ ਹੈ ਤੇ ਸਾਨੂੰ ਜ਼ੀਰੋ ਇੱਕ ਸੱਤ ਤਿੰਨ ਤਿੰਨ ਦੋ ਦੋ ਚਾਰ ਇੱਕ ਜ਼ੀਰੋ ਇੱਕ ਤੇ ਕਾਲ ਕੀਤੀ ਜਾਵੇ।
ਮੁਲਾਜ਼ਮਾਂ ਨੂੰ ਕਿੱਦਾਂ ਦੇ ਆਦੇਸ਼ ਦਿੱਤੇ ਗਏ ਨੇ ਜੀ?
ਮੁਲਾਜ਼ਮਾਂ ਨੂੰ ਇਸ ਬਾਰੇ ਸਾਰਾ ਜਾਣਕਾਰੀ ਦਿੱਤੀ ਗਈ ਹੈ ਕਿ ਜਿੱਦਾਂ ਵੀ ਕੋਈ ਹੁੰਦੀ ਹੈ, ਕੋਈ ਘਟਨਾ ਹੁੰਦੀ ਹੈ ਤੇ ਅਸੀਂ ਚੌਵੀ ਘੰਟੇ ਆਪਾਂ ਫੋਨ ਤੇ ਪਹਿਲੀ ਬੈਲ ਤੇ ਫੋਨ ਅਟੈਂਡ ਕੀਤਾ ਜਾਵੇ, ਹਰ ਵੇਲੇ ਤਿਆਰ ਬਰ ਤਿਆਰ ਰਹਿਣਾ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਫਾਇਰ ਆਫੀਸਰ ਹਰਪ੍ਰੀਤ ਸਿੰਘ ਸਰਹੰਦ ਫਤਿਹਗੜ੍ਹ ਸਾਹਿਬ। ਅੱਜ ਦੇ ਮਾਹੌਲ ਦੇ ਅਕੋਰਡਿੰਗ ਆਪਾਂ ਆਪਣੇ ਫਾਇਰ ਦੇ ਮੁਲਾਜ਼ਮਾਂ ਨੂੰ ਸੁਚੇਤ ਕੀਤਾ ਹੈ ਤੇ ਡੀਸੀ ਮੈਡਮ ਦੇ ਆਦੇਸ਼ਾਂ ਦੇ ਪਾਲਣਾ ਕਰਦੇ ਹੋਏ ਆਪਣੇ ਸਟਾਫ ਨੂੰ ਜਾਗਰੂਕ ਕੀਤਾ ਗਿਆ ਕਿ ਜੋ ਦੇਸ਼ ਦੇ ਮਾਹੌਲ ਬਣੇ ਆ, ਇਹਦੀ ਪਾਲਣਾ ਕੀਤੀ ਜਾਵੇ ਆਪਣੇ ਅਕੋਰਡਿੰਗ ਫਾਇਰ ਦੇ, ਤੇ ਜਿੱਦਾਂ ਵੀ ਕੋਈ ਵਾਰਦਾਤ ਹੁੰਦੀ ਹੈ ਤੇ ਪਹਿਲ ਦੇ ਆਧਾਰ ਤੇ ਇਸ ਚੀਜ਼ ਨੂੰ ਮੱਦੇਨਜ਼ਰ ਰੱਖਿਆ ਜਾਵੇ ਤੇ ਚੌਵੀ ਆਵਰ ਸਰਵਿਸ ਸਾਡੀ ਹਰ ਵੇਲੇ ਚਾਲੂ ਹੈ ਤੇ ਜੇ ਕਿਸੇ ਵੀ ਥਾਂ ਤੇ ਕੋਈ ਅਣਸੁਖਾਵੀਂ ਘਟਨਾ ਹੁੰਦੀ ਹੈ ਤੇ ਸਾਨੂੰ ਜ਼ੀਰੋ ਇੱਕ ਸੱਤ ਤਿੰਨ ਤਿੰਨ ਦੋ ਦੋ ਚਾਰ ਇੱਕ ਜ਼ੀਰੋ ਇੱਕ ਤੇ ਕਾਲ ਕੀਤੀ ਜਾਵੇ।
ਮੁਲਾਜ਼ਮਾਂ ਨੂੰ ਕਿੱਦਾਂ ਦੇ ਆਦੇਸ਼ ਦਿੱਤੇ ਗਏ ਨੇ ਜੀ?
ਮੁਲਾਜ਼ਮਾਂ ਨੂੰ ਇਸ ਬਾਰੇ ਸਾਰਾ ਜਾਣਕਾਰੀ ਦਿੱਤੀ ਗਈ ਹੈ ਕਿ ਜਿੱਦਾਂ ਵੀ ਕੋਈ ਹੁੰਦੀ ਹੈ, ਕੋਈ ਘਟਨਾ ਹੁੰਦੀ ਹੈ ਤੇ ਅਸੀਂ ਚੌਵੀ ਘੰਟੇ ਆਪਾਂ ਫੋਨ ਤੇ ਪਹਿਲੀ ਬੈਲ ਤੇ ਫੋਨ ਅਟੈਂਡ ਕੀਤਾ ਜਾਵੇ, ਹਰ ਵੇਲੇ ਤਿਆਰ ਬਰ ਤਿਆਰ ਰਹਿਣਾ ਹੈ।